ਪੰਜਾਬ 'ਚ ਜ਼ਬਰਦਸਤ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਕਾਫੀ ਦੇਰ ਤੱਕ ਇਹ ਝਟਕੇ ਮਹਿਸੂਸ ਕੀਤੇ ਗਏ, ਦੋ ਮਿੰਟ ਤੱਕ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਇੱਕ ਵੱਜ ਕੇ ਚੁਤਾਲੀ ਮਿੰਟ ਤੇ ਮੋਹਾਲੀ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਹਾਲਾਂਕਿ ਕਿਸੇ ਜਾਨੀ ਮਾਲੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਹੈ। ਕਾਫੀ ਦੇਰ ਤੱਕ ਇਹ ਝਟਕੇ ਮਹਿਸੂਸ ਕੀਤੇ ਗਏ। ਇੱਕ ਵੱਜ ਕੇ ਚੁਤਾਲੀ ਮਿੰਟ ਤੇ ਮੋਹਾਲੀ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਹੋਏ। ਇਸ ਦੇ ਨਾਲ ਹੀ ਹਿਮਾਚਲ ਦੇ ਕਾਂਗੜਾ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤਕਰੀਬਨ ਦੋ ਮਿੰਟ ਤੱਕ ਮਹਿਸੂਸ ਕੀਤੇ ਗਏ ਨੇ ਝਟਕੇ। ਜਸਮੀਤ ਕੌਰ ABP Sanjha ਪੱਤਰਕਾਰ ਸਾਡੇ ਨਾਲ ਜੁੜੀ ਹੋਈ ਹੈ। ਜੀ ਜਸਮੀਤ, ਹੋਰ ਕਿੱਥੇ ਕਿੱਥੇ ਮਹਿਸੂਸ ਕੀਤੇ ਗਏ ਨੇ ਝਟਕੇ ਤੇ ਕਿੰਨੀ ਤੀਬਰਤਾ ਸੀ, ਕੋਈ ਪਤਾ ਲੱਗ ਪਾਇਆ?
ਜੀ ਜੀ ਅਰਸ਼ਦੀਪ, ਜਿਹੜੇ ਭੁਚਾਲ ਦੇ ਝਟਕੇ ਨੇ ਉਹ ਤੇਜ਼ ਜ਼ਰੂਰ ਸੀ, ਲੇਕਿਨ ਦੋ ਮਿੰਟ ਦਾ ਜਿਹੜਾ ਸਮਾਂ ਹੈ ਬਹੁਤ ਵੱਡਾ ਸਮਾਂ ਹੈ। ਇੱਕ ਜਿਹੜਾ ਝਟਕਾ ਹੈ ਕਰੀਬ ਚਾਰ ਸੈਕਿੰਡ ਤੱਕ ਮਹਿਸੂਸ ਕੀਤਾ ਗਿਆ। ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮਹਿਸੂਸ ਕੀਤਾ ਗਿਆ, ਹਿਮਾਚਲ ਦੇ ਕਾਂਗੜਾ ਦੇ ਵਿੱਚ ਮਹਿਸੂਸ ਕੀਤਾ ਗਿਆ। ਤੇ ਹਾਲਾਂਕਿ ਲੋਕ ਇਸ ਝਟਕੇ ਤੋਂ ਡਰੇ ਵੀ ਨੇ ਤੇ ਆਪਣੇ ਘਰਾਂ ਚੋਂ ਬਾਹਰ ਵੀ ਨਿਕਲੇ ਨੇ ਇਸ ਡਰ ਦੇ ਨਾਲ ਕਿ ਸ਼ਾਇਦ ਇਸ ਦੀ ਤੇਜ਼ ਗਤੀ ਹੋਣ ਕਰਕੇ ਕੋਈ ਨੁਕਸਾਨ ਨਾ ਹੋ ਜਾਏ। ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਉਧਰ ਜਿਹੜਾ ਵੈਦਰ ਡਿਪਾਰਟਮੈਂਟ ਹੈ ਉਹ ਵੀ ਇਹ ਚੀਜ਼ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਹੋਰ ਕੋਈ ਐਸੀਆਂ ਜਗ੍ਹਾਵਾਂ ਨੇ ਜਿੱਥੇ ਭੁਚਾਲ ਆਇਆ। ਫਿਲਹਾਲ ਜੋ ਖਬਰ ਸਾਹਮਣੇ ਆਈ ਉਹ ਇਹੀ ਹੈ ਕਿ ਹਿਮਾਚਲ ਦੇ ਕੁਝ ਇਲਾਕਿਆਂ ਦੇ ਵਿੱਚ ਹੈ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹੈ, ਪਰ ਇਸ ਦੀ ਸਪੀਡ, ਗਤੀ ਜ਼ਰੂਰ ਤੇਜ਼ ਸੀ, ਪਰ ਚਾਰ ਜਾਂ ਪੰਜ ਸੈਕਿੰਡ ਤੋਂ ਉੱਪਰ ਇਹ ਭੁਚਾਲ ਜਿਹੜਾ ਹੈ, ਇਸ ਦੇ ਝਟਕੇ ਜਿਹੜੇ ਮਹਿਸੂਸ ਨਹੀਂ ਕੀਤੇ ਗਏ, ਸਿਰਫ ਚਾਰ ਸੈਕਿੰਡ ਲਈ ਮਹਿਸੂਸ ਕੀਤੇ ਗਏ ਨੇ। ਤੇ ਲੋਕਾਂ ਦੇ ਵਿੱਚ ਵੀ ਇਸ ਦਾ ਥੋੜਾ ਡਰ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਦੀ ਸਪੀਡ ਸੀ ਲੋਕਾਂ ਦੇ ਵਿੱਚ ਡਰ ਰਿਹਾ ਤੇ ਲੋਕੀ ਆਪਣੇ ਘਰਾਂ ਤੋਂ, ਦਫ਼ਤਰਾਂ ਤੋਂ ਵੀ ਬਾਹਰ ਆਏ ਨੇ। ਮੈਂ ਵੀ ਜਿਸ ਜਗ੍ਹਾ ਤੇ ਬੈਠੀ ਹੋਈ ਸੀ ਅਰਸ਼ਦੀਪ, ਉਸ ਜਗ੍ਹਾ ਤੇ ਵੀ ਮੈਂ ਆਪ ਖੁਦ ਮਹਿਸੂਸ ਕੀਤਾ ਕਿ ਮੇਰੇ ਨੇੜੇ ਇਰਦ ਗਿਰਦ ਜੋ ਲਾਈਟਾਂ ਨੇ ਉਹ ਵੀ ਟੰਗੀਆਂ ਹੋਈਆਂ ਜਾਂ ਕੋਈ ਵੀ ਜਗ੍ਹਾ ਚੀਜ਼ ਸੀ ਜੋ ਦੀਵਾਰ ਤੇ ਸੀ ਉਹ ਸਾਰੀ ਹਿਲ ਰਹੀਆਂ ਸੀ ਤੇ ਸਾਫ਼ ਮਹਿਸੂਸ ਕੀਤਾ ਜਾ ਰਿਹਾ ਸੀ, ਦੇਖਿਆ ਜਾ ਸਕਦਾ ਸੀਗਾ ਕਿ ਕਿੰਨੀ ਕੁ ਇਸ ਦੀ ਸਪੀਡ ਹੈ।